ਜੀ ਮੈਂ ਹੋਸਟਲ ਤੋਂ ਆਪਣੇ ਤੋਂ ਐਗਜ਼ਿਟ ਕਰਨ ਲੱਗਾ ਅਤੇ ਚੱਲਾਂ ਮੈਂ ਹੁਣ ਇੱਕ ਨਵੇਂ ਸਫ਼ਰ 'ਤੇ। ਅੱਜ ਮੌਸਮ ਦੇਖ ਲਓ, ਥੋੜ੍ਹਾ ਜਿਹਾ ਚੇਂਜ ਹੋ ਗਿਆ ਅਤੇ ਬੱਦਲ ਹੀ ਬੱਦਲ ਹੋ ਗਿਆ ਅਤੇ ਠੰਡ ਵੀ ਹੋ ਗਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਤੇ। ਅਤੇ ਹੁਣ ਮੈਂ ਆਪਣੇ ਹੋਸਟਲ ਤੋਂ ਜਿਹੜਾ ਸੀਗਾ ਉਹ ਐਗਜ਼ਿਟ ਕਰ ਲਿਆ ਅਤੇ ਅੱਜ ਥੋੜ੍ਹੀ ਜਿਹੀ ਧੁੱਪ ਵੀ ਆ ਅਤੇ ਬੱਦਲ ਵੀ ਆ ਅਤੇ ਠੰਡ ਹੋ ਗਈ ਆ। ਹੂੰ ਅਤੇ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੀ ਹੁੰਦਾ ਅੱਗੇ, ਅਤੇ ਬਣੇ ਰਹੋ। ਲੈ ਵੀ ਆਹ ਲੁਬੇਕ ਲਿਊਬੈਕ ਜਿਹੜਾ ਹੈਗਾ ਉੱਥੇ ਆ ਗਏ ਅਸੀਂ, ਬੱਸ ਸਟੇਸ਼ਨ। ਇਹ ਥੋੜ੍ਹਾ ਸ਼ਾਂਤ ਜਿਹਾ ਲੱਗਦਾ ਕੁਛ, ਬਹੁਤ ਘੱਟ ਲੋਕ ਆ ਇੱਥੇ। ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ ਇਹਨਾਂ ਦੀ, ਅਤੇ ਜਿੱਦਾਂ ਹੁਣ ਆਹ ਬੱਸ ਆ ਅਤੇ ਇਹਦੇ ਬੱਸ ਦੇ ਪਿੱਛੇ ਇਹਨਾਂ ਨੇ ਆਹ ਜੁਗਾੜ ਲਾਇਆ ਹੋਇਆ। ਇਹ ਜਿਹੜਾ ਹੈਗਾ ਇਹ ਸਾਈਕਲ ਜਿਹੜੇ ਹੈਗੇ ਆ ਨਾ ਉਹਨਾਂ ਨੂੰ ਲੈ ਕੇ ਜਾਂਦੇ ਆ ਇਹ ਅਤੇ ਬੱਸ ਆ। ਠੀਕ ਹੈ ਜੀ, ਹੁਣ ਮੈਂ ਲਿਊਬੈਕ ਪਹੁੰਚ ਚੁੱਕਿਆ ਹਾਂ ਅਤੇ ਤੁਸੀਂ ਤੁਹਾਨੂੰ ਮੈਂ ਦਿਖਾਉਂਦਾ ਇਹਦਾ ਦੂਜੀ ਸਾਈਡ। ਇਹ ਹੈਗਾ ਲਿਊਬੈਕ ਦਾ ਸੈਂਟਰ ਸਟੇਸ਼ਨ। ਇਹ ਛੋਟਾ ਜਿਹਾ ਸਟੇਸ਼ਨ ਆ, ਕੁਛ ਖਾਸ ਖਾਸ ਵੱਡਾ ਨਹੀਂ ਹੈ ਇਹ। ਠੀਕ ਹੈ ਜੀ, ਅਤੇ ਆਹ ਹੈਗੀਆਂ ਨੇ ਜੀ ਇੱਥੇ ਗਲੀਆਂ। ਆਹ ਬਿਲਡਿੰਗ ਦੇਖੋ ਕਿੱਦਾਂ ਦੀ ਆ, ਪੂਰਾ ਇੱਕੋ ਹੀ ਰੰਗ ਕੀਤਾ ਹੋਇਆ। ਅਤੇ ਆਹ ਆਹ ਬੜੀ ਵਧੀਆ ਲੱਗੀ ਮੈਨੂੰ ਬਿਲਡਿੰਗ, ਬੜੀ ਵਧੀਆ ਹੈ। ਹੈਂ, ਆਹ ਬੱਸ ਵੀ ਜਾ ਸਕਦੀ ਆ, ਬਟ ਮੈਂ ਬੱਸ ਨਹੀਂ ਪ੍ਰੈਫਰ ਕੀਤੀ ਕਿਉਂਕਿ ਮੈਂ ਇੱਥੇ ਸੱਤ ਸੌ ਮੀਟਰ ਦਾ ਹੀ ਰਸਤਾ ਸਰ। ਇੱਕ ਹੋਰ ਤੁਹਾਨੂੰ ਸੁਣਾ, ਇੱਕ ਆਹ ਚਰਚ ਆ ਇੱਕ, ਉਹ ਬਾਅਦ ਵਿੱਚ ਦੇਖਾਂਗੇ। ਆਹ ਜਿਹੜਾ ਹੈਗਾ ਆ ਇਹਨਾਂ ਦੇ ਜਿੱਦਾਂ ਲਿਖਿਆ ਨਾ ਉੱਪਰ ਉੱਥੇ ਕਿ ਇਹ ਇਹਨਾਂ ਦੇ ਹੈਗੇ ਆ ਮੈਡੀਕਲ ਸਟੋਰ, ਅਤੇ ਆਹ ਜਿਹੜੇ ਹੈਗੇ ਆ ਡਾਕਟਰਾਂ ਦੇ ਡਾਕਟਰ ਆ ਸਾਰੇ ਇਹ। ਅਤੇ ਠੀਕ ਆ, ਫਿਰ ਆਪਾਂ ਹੌਲੀ ਹੌਲੀ ਹੁਣ ਚੱਲਦਾ ਅਤੇ ਮੈਂ ਹੁਣ ਉੱਧਰ ਨੂੰ ਤੁਰਿਆ ਜਾਂਦਾ ਅਤੇ ਉੱਥੋਂ ਥੋੜ੍ਹੀ ਦੂਰ ਹੀ ਆ, ਕੁਛ ਖਾਸ ਇੰਨੀ ਦੂਰ ਨਹੀਂ ਹੈ। ਅਤੇ ਮੈਂ ਇੱਥੇ ਆ ਸਾਈਕਲ ਦੀ ਲਾਈਨ 'ਤੇ ਚੱਲਦਾ ਪਿਆ, ਮੈਂ ਹੁਣ ਇੱਕ ਸਾਈਡ 'ਤੇ ਹੋ ਜਾਂਦਾ ਅਤੇ ਹੁਣ ਬਸ ਪਹੁੰਚਣ ਵਾਲਾ ਹੀ ਆ, ਸੱਤ ਸੌ ਮੀਟਰ ਦੀ ਦੂਰੀ 'ਤੇ ਆ ਉਹ। ਅਤੇ ਉਹ ਕਾਫੀ ਮਸ਼ਹੂਰ ਆ ਅਤੇ ਉੱਥੇ ਕਾਫੀ ਲੋਕ ਦੇਖਣ ਆਉਂਦੇ ਆ ਲਿਊਬੈਕ ਦੇ ਵਿੱਚ। ਅਤੇ ਤੁਹਾਨੂੰ ਬਾਕੀ ਮੈਂ ਆਹ ਜਿਹੜੀ ਲਾਈਨ ਹੈਗੀ ਆ, ਸਾਈਕਲ ਦੀ ਲਾਈਨ ਹੈਗੀ ਆ ਸਾਰੀ। ਬਾਕੀ ਆਹ ਸਟੈਚੂ ਤੁਹਾਨੂੰ ਦਿਖਾਉਂਦਾ ਮੈਂ।
ਚਲੋ ਠੀਕ ਹੈ ਜੀ, ਅੱਗੇ ਤੁਸੀਂ ਇੱਥੇ ਦੇਖ ਸਕਦੇ ਹੋ ਜਿਹੜੀਆਂ ਬੱਸਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਰੰਗ ਵੀ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਆ ਜਾਂਦੇ, ਮਤਲਬ ਇਹਨਾਂ ਦਾ ਰੰਗ ਜਿਹੜਾ ਬਦਲ ਜਾਂਦਾ ਵਾ ਦੂਜੀ ਸਟੇਡੀ 'ਚ ਜਾਂਦੇ ਜਾਂਦੇ। ਠੀਕ ਆ। ਬਾਕੀ ਇਹਨਾਂ ਦੇ ਆਹ ਜਿਹੜਾ ਵੀ ਚੇਂਜ ਕੀਤੇ ਹੋਏ ਆ ਨਾ, ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਡਿਫਰੈਂਟ ਹੀ ਆ, ਚੇਂਜ ਆ ਥੋੜ੍ਹਾ ਸਾਰਾ ਕੁਛ। ਬਾਕੀ ਇੱਥੇ ਕੋਈ ਸਪੀਡ ਦੀ ਜਿਹੜੀ ਹੈਗੀ ਆ ਕੋਈ ਲਿਮਿਟ ਹੈ ਨਹੀਂ, ਤੇ ਖਾਸ ਕਰਕੇ ਆਟੋਬਾਨ ਦੇ ਜਿੱਦਾਂ ਮਤਲਬ ਮੇਨ ਰੋਡ ਦੇ ਉੱਤੇ। ਬਾਕੀ ਦੀ ਨੋਰਮਲ ਦੇ ਵਿੱਚ ਜਿੱਦਾਂ ਮਰਜ਼ੀ ਆਵਾਜ਼ ਬਦਲ ਕੇ ਚਲਾਓ, ਕਈ ਮੋਟਰਸਾਈਕਲ ਦੀ ਆਵਾਜ਼ ਜ਼ਿਆਦਾ ਹੁੰਦੀ ਆ, ਤੁਸੀਂ ਦੇਖ ਸਕਦੇ ਆ ਨਾ। ਤੁਹਾਨੂੰ ਇੱਦਾਂ ਦੀ ਵੀ ਚਿੱਤਰਕਾਰੀ ਦੇਖਣ ਨੂੰ ਮਿਲ ਸਕਦੀ। ਤੇ ਬਹੁਤ ਸੋਹਣਾ ਵਿਊ ਆ। ਆਹ ਜਿੱਥੇ ਮੈਂ ਥੱਲੇ ਚਲ ਗਿਆ ਸੀ। ਤੇ ਆਹ ਸੋ ਥੋੜ੍ਹੀ ਕੁ ਦੂਰ ਰਹਿ ਗਿਆ ਤੇ ਉਹ ਸਾਹਮਣੇ ਉਹ ਤੁਸੀਂ ਦੇਖ ਸਕਦੇ ਆ, ਤੈਨੂੰ ਮੈਂ ਦਿਖਾਉਂਦਾ ਹੁਣੇ ਹੀ। ਬਹੁਤ ਹੀ ਖਾਸ, ਬਹੁਤ ਹੀ ਸੋਹਣੀ ਜਿਹੜੀ ਹੈਗੀ ਆ ਨਾ ਤੇ ਇਮਾਰਤ ਹੈਗੀ ਆ ਇਹ, ਤੇ ਤੁਹਾਨੂੰ ਮੈਂ ਦਿਖਾਉਂਦਾ ਹੁਣੇ ਅੱਗੇ ਜਾ ਕੇ। ਤੁਸੀਂ ਉਹ ਸਾਹਮਣੇ ਦੇਖ ਸਕਦੇ ਆ ਉਹ ਵਾਲੀ, ਤੇ ਇਹਦੇ ਬਾਰੇ ਵੀ ਮੈਂ ਦੱਸੂੰਗਾ ਤੇ ਅੱਗੇ ਜਾ ਕੇ। ਤੇ ਇਹ ਮਤਲਬ ਇੱਥੇ ਲਿਊਬੈਕ ਦੇ ਵਿੱਚ ਜ਼ਿਆਦਾਤਰ ਜਿਹੜੀ ਟੂਰਿਸਟ ਹੈਗੀ ਆ ਅਟਰੈਕਸ਼ਨ ਉਹ ਇਹੀ ਆ। ਤੇ ਦੂਜੀ ਗੱਲ ਇਹ ਕਿ ਮੈਨੂੰ ਇੱਥੇ ਦੀ ਸਿਟੀ ਜਿਹੜੀ ਆ ਉਹ ਵੀ ਸਾਫ਼ ਲੱਗਦੀ ਆ, ਹੈ ਨਾ। ਇਹਦਾ ਆਹ ਫੁੱਲ ਫੁੱਲ ਵੀ ਲੱਗੇ ਹੋਏ ਆ ਨਾ। ਤੇ ਜਿੱਦਾਂ ਜਿੱਦਾਂ ਲਾਗੇ ਆਈ ਜਾਂਦਾ ਨਾ, ਉੱਦਾਂ ਉੱਦਾਂ ਦੇਖਣ ਵਿੱਚ ਲੈ ਗ੍ਰੀਨ ਹੋਈ। ਇੱਥੇ ਬੱਸਾਂ ਦੇ ਨੰਬਰ ਹੁੰਦੇ ਆ, ਉਹ ਇਹ ਸੱਤ ਨੰਬਰ ਆ, ਇੱਕ ਨੰਬਰ, ਦੋ ਨੰਬਰ ਇੱਦਾਂ। ਬਾਕੀ ਆ ਬੰਦੇ ਜੋ ਕਰੀ ਜਾਂਦਾ ਝੰਡਾ ਵੀ ਲੈ ਕੇ। ਤੇ ਆਹ ਹੁਣ ਲਓ ਜੀ, ਮੈਂ ਇਹਦੇ ਲਾਗੇ ਆ ਗਿਆ ਇਸ ਵੇਲੇ। ਕਾਫੀ ਵੱਡੀ ਇਮਾਰਤ ਆ ਬਈ। ਇਹਦੇ ਉੱਤੇ ਲਿਖਿਆ ਪਿਆ ਕੌਨਕੋਰਡੀਆ ਡੋਮੀ ਫੋਰਿਸ ਪੈਕਸ। ਇਹਦਾ ਮਤਲਬ ਇਹ ਆ ਘਰ ਵਿੱਚ ਏਕਤਾ ਤੇ ਬਾਹਰ ਸ਼ਾਂਤੀ। ਇਹ ਕਿਸੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਰੱਖਦਾ ਸੀਗਾ। ਤੇ ਮੈਂ ਇਹਨੂੰ ਲਾਗਿਓਂ ਤੁਹਾਨੂੰ ਦੱਸਦਾ ਕਿੱਦਾਂ ਦਾ ਹੈ। ਤੇ ਉਹ ਸੁਨਹਿਰੀ ਅੱਖਰਾਂ 'ਤੇ ਲਿਖਿਆ ਪਿਆ ਇਹਨੂੰ। ਅੰਦਰੋਂ ਵੀ ਤੁਹਾਨੂੰ ਚੈੱਕ ਕਰਾਉਣਾ।
ਇਸ ਤੋਂ ਇਲਾਵਾ ਆਹ ਤੁਸੀਂ ਦੇਖ ਸਕਦੇ ਹੋ, ਇਹਦੇ 'ਤੇ ਲਿਖਿਆ, ਇਹਦੇ ਵਿੱਚ ਲਿਖਿਆ ਪਿਆ "Most significant town gate of the late Middle Ages of Germany and trademark of the city, constructed between fourteen sixty-four and fourteen seventy A D by the Council of Architects Heinrich Holstein." ਤੇ ਇਹ ਤੁਸੀਂ ਦੇਖ ਸਕਦੇ ਆ, Middle Gate in the complex of four town gates constructed between ਅਠਾਰਾਂ ਸੌ ਤਰੇਹਠ ਤੇ ਅਠਾਰਾਂ ਸੌ ਇਕਹੱਤਰ। ਠੀਕ ਹੈ ਜੀ। ਤੇ ਆਹ ਬੰਦੇ ਨੇ ਇੱਥੇ ਤਸਵੀਰਾਂ ਰੱਖੀਆਂ ਪਈਆਂ, ਆਪਣਾ ਵੇਚਦਾ ਕੁਛ।
Ja, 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 kennt man ja. Haben wir ja hier auch. Die Lehrer machen.
ਆਹ ਇਹ ਬਿਲਡਿੰਗ ਦਾ ਅੰਦਰਲਾ ਹਿੱਸਾ ਤੇ ਆਹ ਉੱਪਰ ਵੀ ਦੇਖ ਸਕਦੇ। ਤੇ ਅੰਦਰ ਇੱਥੇ ਦੁਕਾਨ ਲੱਗੀ ਹੋਈ ਆ, ਮੈਗਨੇਟਸ ਵਗੈਰਾ ਜਿਹੜੇ ਹੈਗੇ ਆ। ਲੈ ਵੀ ਮਜ਼ਾ ਆ ਗਿਆ ਇਹਨੂੰ ਦੇਖ ਕੇ, ਤੇ ਕਾਫੀ ਵੱਡੀ ਬਿਲਡਿੰਗ ਆ ਬਈ। ਠੀਕ ਆ, ਇਸ ਤੋਂ ਬਾਅਦ ਹੁਣ ਮੈਂ ਇੱਥੋਂ ਨਿਕਲੂੰਗਾ ਤੇ ਤੁਹਾਨੂੰ ਮਾੜਾ ਮੋਟਾ ਇੱਥੇ ਲਾਗੇ ਛਾਗੇ ਦੀ ਜਿਹੜੀ ਸਿਟੀ ਆ ਉਹ ਉਹਦੇ ਬਾਰੇ ਦੱਸੂੰਗਾ। ਤੇ I hope ਤੁਹਾਨੂੰ ਇਹ ਜਿਹੜਾ ਇਹ ਵਧੀਆ ਲੱਗਾ ਇਹ ਨਜ਼ਾਰਾ ਇਹ, ਤੇ ਕਾਫੀ ਫੇਮਸ ਆ ਇਹ, ਕੋਈ ਇੱਦਾਂ ਨਹੀਂ ਕਿ ਇਹ ਲਿਊਬੈਕ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਇੰਪੋਰਟੈਂਟ। ਬਾਕੀ ਇਹਦੇ ਬਾਰੇ ਇਹ ਵੀ ਤੁਹਾਨੂੰ ਦੱਸ ਦਿੰਦਾ, ਇਹ ਰਸਤਾ ਇਸ ਕਰਕੇ ਵੀ ਇੰਪੋਰਟੈਂਟ ਸੀਗਾ ਕਿਉਂਕਿ ਇਹ ਬਾਲਟਿਕ ਜਿਹੜਾ ਹੈਗਾ ਸੀ ਓਸ਼ੀਅਨ ਹੈਗਾ, ਇਹ ਉਹਦੇ ਨਾਲ ਲੱਗਦਾ ਹੁੰਦਾ ਸੀ ਤੇ ਤੇਰ੍ਹਵੀਂ ਸਦੀ ਦੇ ਵਿੱਚ ਇਹ ਵਪਾਰ ਦਾ ਸਭ ਤੋਂ ਮੁੱਖ ਕਾਰਨ ਹੁੰਦਾ ਸੀਗਾ, ਤੇ ਇਸ ਕਰਕੇ ਵੀ ਤਾਂ ਇਹ ਮਸ਼ਹੂਰ ਸੀ। ਬਾਕੀ ਇਹਦਾ ਜਿਹੜਾ ਤੁਸੀਂ ਆਹ ਦੇਖ ਸਕਦੇ ਆ ਜਿਹੜਾ ਗੁੰਬਦ ਆ, ਇਹ ਜਿਹੜਾ ਇੱਕ ਕੋਨ ਦੇ ਸ਼ੇਪ ਦੇ ਵਿੱਚ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਤੇ ਹੋਰ ਵੀ ਇਹਦੇ ਪਿੱਛੇ ਇੱਕ ਉਹ ਇੱਕ ਸੋਨੇ ਦਾ ਬਣਿਆ ਪਿਆ, ਬੜਾ ਵਧੀਆ ਲੱਗਦਾ ਪਿਆ ਉਹ। ਤੇ ਇਹਦੇ ਅੰਦਰ ਵੀ ਤੁਹਾਨੂੰ ਦਿਖਾਇਆ ਹੀ ਆ ਉਹ। ਤੇ ਅਜੇ ਵੀ ਇਹ ਇਹ ਮਤਲਬ ਇਹਦਾ ਅਜੇ ਵੀ ਮਤਲਬ ਇਹਦੀ ਜਿਹੜੀ ਹੈਗੀ ਆ ਡਿਊਰੇਬਿਲਟੀ ਜਿਹੜੀ ਆ ਅਜੇ ਵੀ ਇਹ ਸਹੀ ਆ। ਇਹ ਤੇਰ੍ਹਵੀਂ ਸਦੀ ਦਾ ਅਜੇ ਵੀ ਇਹ ਦੇਖੋ ਕਿੰਨੀ ਵਧੀਆ ਕਾਰੀਗਰੀ। ਬਾਕੀ ਇਹ ਯੂਕਰੇਨ ਦੇ ਲੋਕ ਵੀ ਤੁਸੀਂ ਦੇਖ ਸਕਦੇ ਹੋ, ਝੰਡਾ ਲਾ ਕੇ ਇੱਥੇ ਬੈਠੇ ਤੇ ਸਾਹਮਣੇ।
ਲੋ ਜੀ, ਮੈਂ ਉੱਥੋਂ ਤੁਰ ਕੇ ਨਾ ਇੱਥੇ ਆ ਗਿਆ। ਆਹ ਵਿਊ ਚੈੱਕ ਕਰੋ ਕਿੰਨਾ ਵਧੀਆ। ਬਾਕੀ ਆ ਕੁਰਸੀਆਂ ਲੱਗੀਆਂ ਹੋਈਆਂ, ਤੁਸੀਂ ਇੰਜੋਏ ਕਰ ਸਕਦੇ। ਤੇ ਉਹ ਲਿਖ ਸਕਦੇ ਅੱਗੇ ਲਿਖਿਆ ਪਿਆ ਹੈਂਬਰਗ ਛਿਆਹਠ ਕਿਲੋਮੀਟਰ ਦੂਰ। ਠੀਕ ਆ ਜੀ। ਬਾਕੀ ਆ ਕੁਰਸੀ ਹੈਗੀਆਂ, ਤੁਸੀਂ ਇਹਨੂੰ ਘੁਮਾ ਕੇ ਜਿੱਧਰ ਮਰਜ਼ੀ ਦੇਖ ਸਕਦੇ। ਤੇ ਤੁਹਾਨੂੰ ਮੈਂ ਹੁਣ ਦਿਖਾਉਂਦਾ ਵਿਊ। ਤੇ ਬੱਦਲ ਤੁਸੀਂ ਦੇਖ ਹੀ ਸਕਦੇ ਕਿੰਨੇ ਵਧੀਆ। ਜੇ ਬੋਟ ਟੂਰ ਲੈਣਾ ਹੋਵੇ ਤਾਂ ਆਹ ਜਿਹੜਾ ਹੈਗਾ ਨਾ ਇੱਥੇ ਕਾਊਂਟਰ, ਇੱਥੇ ਵੀ ਲੈ ਸਕਦੇ ਹੋ। ਬਾਕੀ ਆ ਬੱਸਾਂ ਬੁੱਸਾਂ ਚੈੱਕ ਕਰ ਸਕਦੇ ਜੀ। ਆਹ ਜਗ੍ਹਾ ਇੱਥੇ ਦੇਖ ਕੇ ਆਉਣਾ ਤੁਹਾਨੂੰ। ਚਲੋ ਠੀਕ ਹੈ ਜੀ, ਤੇ ਮੈਂ ਹੁਣ ਅੱਗੇ ਫੇਰ ਦੇਖਦਾ ਪਿਆ, ਅੱਗੇ ਕੁਛ ਜੇ ਕੋਈ ਦਿਖਾਉਣ ਵਾਲਾ ਹੈ ਤੁਹਾਨੂੰ ਜ਼ਰੂਰ ਦਿਖਾਊਂਗਾ। ਪਰ ਫਿਲਹਾਲ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ, ਇੱਥੋਂ ਇੱਥੋਂ ਵੀ ਦੇਖ ਸਕਦੇ ਹੋ ਤੁਸੀਂ ਕਿਵੇਂ ਦਾ ਲੱਗਦਾ। ਤੇ ਬਾਕੀ ਚੱਲਦੇ ਹਾਂ ਅੱਗੇ ਆਪਣੇ ਸਫ਼ਰ 'ਤੇ। ਲਓ ਜੀ, ਅਜੇ ਯੂ ਟਰਨ ਮਾਰੇ ਹੈਗਾ ਤੇ ਆਹ ਸਭ ਤੋਂ ਵੱਡੀ ਜਿਹੜੀ ਹੈਗੀ ਆ ਚਰਚ, ਇਹ ਦੇਖ ਸਕਦੇ, ਇਹ ਮਿਲ ਗਈ ਮੈਨੂੰ। ਇਹ ਚਰਚ ਦੇ ਅੰਦਰ ਮੈਂ ਹੁਣੇ ਜਾ ਕੇ ਆਇਆ ਹੈਗਾ ਤੇ ਖਾਲੀ ਆ ਚਰਚ, ਅੰਦਰ ਕੁਛ ਨਹੀਂ, ਉਹ ਕੋਈ ਕੁਰਸੀਆਂ ਨਹੀਂ ਲੱਗੀਆਂ, ਕੋਈ ਕੁਛ ਨਹੀਂ, ਤੇ ਖਾਲੀ ਆ। ਤੁਸੀਂ ਦੇਖ ਸਕਦੇ ਹੋ ਪਿੱਛੋਂ ਬਹੁਤ ਵਧੀਆ ਹੈ। ਤੇ ਬਾਕੀ ਲੋਕ ਬਾਹਰ ਹੈਗੇ ਆ, ਵੀਡੀਓ ਬਣਾਉਣੀ ਅੰਦਰ ਅਲਾਊਡ ਨਹੀਂ ਸੀਗੀ, ਇਸ ਕਰਕੇ ਮੈਂ ਬਣਾਈ ਨਹੀਂ। ਤੁਹਾਨੂੰ ਇੱਥੇ ਚਰਚ ਜਿਹੜੀ ਹੈਗੀ ਆ ਉਹ ਆਮ ਦੇਖਣ ਨੂੰ ਮਿਲਣੀ ਆ। ਪਿੱਛੇ ਮੈਂ ਕਿਹਾ ਬੱਦਲ ਉਹ ਦੇਖੋ ਕਿੰਨੇ ਵਧੀਆ, ਆਹ ਵੀ ਚਰਚ ਆ ਗਈ। ਪਿੱਛੇ ਤੀ ਜਦੋਂ ਮੈਂ ਆਉਂਦਾ ਪਿਆ ਸੀਗਾ, ਉੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਸੀਗੇ ਉਹ ਸ਼ੋਰੂਮ ਸੀਗੇ, ਰੋਲੈਕਸ ਹੋ ਗਿਆ, ਸਾਰੇ ਹੋ ਗਏ ਜਿੰਨੇ ਵੀ ਸੀਗੇ, ਤੇ ਸਾਰੇ ਤੁਹਾਨੂੰ ਸ਼ੋਰੂਮ ਮਿਲ ਜਾਂਦੇ ਆ। ਤੇ ਗੱਲ ਆ ਬਸ ਪੈਸੇ ਦੀ, ਤੇ ਜੋ ਮਰਜ਼ੀ ਜੋ ਖਰੀਦੋ। ਬਾਕੀ ਆਹ ਜਿਹੜਾ ਤੁਸੀਂ ਪਿੱਛੇ ਦੇਖਦੇ ਆ, ਇਹ ਜ਼ਿਆਦਾ ਵਧੀਆ ਲੱਗਣ ਡਿਆ। ਆਹ ਜਿਹੜਾ ਹੈਗਾ ਇਹ ਜ਼ਿਆਦਾ ਵਧੀਆ ਲੱਗਣ ਡਿਆ। ਇਹਦੇ ਅੱਗੇ ਨਿਸ਼ਾਨ ਬਣੇ ਪਏ ਆ, ਆਹ ਦੇਖੋ, ਆਹੀ ਲੋਗੋ ਜਿਹੜਾ ਹੈਗਾ ਨਾ ਤੁਹਾਨੂੰ, ਆਹ ਜਿਹੜਾ ਲੋਗੋ, ਇਹ ਤੁਹਾਨੂੰ ਸਰਕਾਰੀ ਦਫ਼ਤਰਾਂ 'ਚ ਵੀ ਮਿਲੇਗਾ ਜਰਮਨੀ ਦੇ। ਬਾਕੀ ਆ ਦੁਕਾਨਾਂ ਦੁਕਾਨਾਂ ਵੀ ਲੱਗੀਆਂ। ਮੈਂ ਤਾਂ ਸੋਚਿਆ ਸੀਗਾ ਥੋੜ੍ਹੇ ਬਹੁਤਾ ਦੇਖ ਕੇ ਚਲਾ ਜਾਊਂਗਾ, ਪਰ ਇੱਥੇ ਹਰ ਵਾਰ ਕੋਈ ਨਾ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲਦੀ। ਪਿੱਛੇ ਇੱਕ ਆਹ ਹੋ ਗਿਆ, ਫਿਰ ਜਿਹੜੀ ਇੱਕ ਚਰਚ ਦਿਖਾਉਣ ਆਇਆ ਸੀਗਾ, ਇੱਕ ਚਰਚ ਇਹ ਹੋ ਗਈ, ਦੇਖੋ ਸਭ ਤੋਂ ਪਿੱਛੇ ਜਿਹੜੀ ਹੋ ਗਈ ਉਹ ਚਰਚ ਹੋ ਗਈ। ਤਿੰਨ ਚਰਚ ਇੱਕ ਹੀ ਜਗ੍ਹਾ ਦੇਖਣ ਨੂੰ ਮਿਲੀਆਂ। ਬਾਕੀ ਆਹ ਤੁਹਾਨੂੰ ਮੈਂ ਦਿਖਾਉਂਦਾ, ਆਹ ਬਿਲਡਿੰਗ ਦੇਖੋ। ਬਾਕੀ ਇੱਥੇ ਆ ਨਾ ਕਬੂਤਰਾਂ ਨੂੰ ਰੱਖਣ ਵਾਸਤੇ, ਕਬੂਤਰ ਜਿਹੜੇ ਬਹੁਤ ਬਹਿੰਦੇ ਹੁੰਦੇ, ਇਹਨਾਂ ਨੇ ਆਹ ਸੂਏ ਲਾਏ ਹੋਏ ਆ ਇੱਥੇ, ਠੀਕ ਆ, ਤਾਂ ਕਿ ਕਬੂਤਰ ਇੱਥੇ ਨਾ ਬੈਠਣ। ਬਾਕੀ ਆ ਦੇਖੋ, ਬਾਕੀ ਤੁਸੀਂ ਦੇਖ ਹੀ ਲਿਆ ਹਨਾ, ਤੇ ਇਹਨਾਂ ਦਾ ਪਰੇਡ ਜੀ ਨਿਕਲੀ ਸੀਗੀ। ਤੇ ਚਲੋ ਠੀਕ ਆ, ਬਸ ਇੰਨਾ ਹੀ ਸੀਗਾ ਸਫ਼ਰ ਤੇ ਵਾਪਸ ਮੈਂ ਜਾਊਂਗਾ। ਕਿ ਇੱਕ ਹੋਰ ਚੀਜ਼ ਨੋਟ ਕੀਤੀ, ਇਹ ਨਾ ਥੋੜ੍ਹੀ ਇੱਕ ਸਾਈਡ ਨੂੰ ਨਾ ਟਿਲਟ ਆ, ਮਤਲਬ ਇੱਕ ਸਾਈਡ ਜੀ ਨੂੰ ਹੋਈ ਆ। ਜੇ ਮੈਂ ਇੱਦਾਂ ਰੱਖਾਂ ਨਾ, ਇੱਕ ਸਾਈਡ ਨੂੰ ਇਹ ਦੇਖਣ ਨੂੰ ਮਿਲੂਗੀ। ਹੁਣ ਦੇਖ ਸਕਦੇ ਆ ਮੌਸਮ ਜਿਹੜਾ ਹੈਗਾ ਉਹ ਖਰਾਬ ਹੋਣਾ ਸ਼ੁਰੂ ਹੋ ਗਿਆ, ਠੀਕ ਆ। ਹਾਂਜੀ ਦੋਸਤੋ, ਮੈਂ ਹੁਣ ਇਸ ਵੇਲੇ ਬਰਲਿਨ ਪਹੁੰਚ ਚੁੱਕਿਆ ਹਾਂ ਅਤੇ ਸਫ਼ਰ ਜਿਹੜਾ ਹੈਗਾ ਕਾਫੀ ਲੰਬਾ ਸੀਗਾ ਅਤੇ ਤਿੰਨਾਂ ਚਾਰਾਂ ਘੰਟੇ ਦੀ ਦੂਰੀ ਸੀਗੀ ਅਤੇ ਤਿੰਨਾਂ ਚਾਰਾਂ ਘੰਟਿਆਂ ਬਾਅਦ ਮੈਂ ਇੱਥੇ ਪਹੁੰਚ ਚੁੱਕਿਆ ਹਾਂ। ਅਤੇ ਕੁਛ ਜ਼ਿਆਦਾ ਖਾਸ ਨਹੀਂ ਸੀਗਾ ਅਤੇ ਕਿਉਂਕਿ ਇੰਨਾ ਸਫ਼ਰ ਪਹਿਲਾਂ ਵੀ ਮੈਂ ਆਲਰੇਡੀ ਕਰ ਚੁੱਕਿਆ ਸੀਗਾ ਅਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਸੀ ਕਿ ਉਹ ਵਾਰ ਵਾਰ ਚੀਜ਼ਾਂ ਆਪਾਂ ਦਿਖਾਈ ਜਾਵਾਂ। ਅਤੇ ਇਹ ਸਿਰਫ ਦੋ ਦਿਨ ਹੀ ਸੀਗੇ, ਇਹਨਾਂ ਦੋਵਾਂ ਦਿਨਾਂ ਦੇ ਵਿੱਚ ਮੈਂ ਕਾਫੀ ਟਰੈਵਲ ਕਰ ਲਿਆ ਅਤੇ ਮੈਨੂੰ ਇਹ ਲੱਗਦਾ ਕਿ ਮੈਂ ਨਾ ਦੁਬਾਰਾ ਫਿਰ ਇਹਨੂੰ ਇੱਦਾਂ ਕੰਟੀਨਿਊ ਰੱਖਾਂ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਦਾਂ ਹੀ ਸ਼ਨੀ ਐਤਵਾਰ ਜਾ ਕੇ ਵੀਡੀਓ ਬਣਾਵਾਂ ਅਤੇ ਬਲੋਗ ਬਣਾਵਾਂ। ਅਤੇ ਬਾਕੀ ਤੁਸੀਂ ਮੈਨੂੰ ਸੁਜੈਸਟ ਵੀ ਕਰ ਸਕਦੇ ਆ ਕਿ ਕਿੱਦਾਂ ਰੋਜ਼ ਬਲੋਗ ਬਣਾਵਾਂ ਜਾਂ ਫਿਰ ਕਿੱਦਾਂ, ਬਟ ਕਿਉਂਕਿ ਸਾਡਾ ਕੰਮ ਵੀ ਹੁੰਦਾ, ਅਸੀਂ ਸਟੂਡੈਂਟ ਆ, ਅਤੇ ਫਿਰ ਸ਼ਨੀ ਐਤ ਜਿਹੜਾ ਹੁੰਦਾ ਉਹ ਸਹੀ ਰਹਿੰਦਾ। ਅਤੇ ਇਸ ਵੇਲੇ ਫਿਲਹਾਲ ਮੈਂ ਬਰਲਿਨ ਦੇ ਵਿੱਚ ਆ। ਮੌਸਮ ਜਿਹੜਾ ਬੱਦਲ ਤੁਸੀਂ ਦੇਖ ਸਕਦੇ ਆ, ਇਹ ਠੰਡ ਹੋ ਗਈ ਆ। ਇਹ ਜਿਹੜਾ ਹੈਗਾ ਮਹੀਨਾ, ਇਹ ਅਗਸਤ ਦਾ ਮਹੀਨਾ ਆ ਅਤੇ ਅਗਸਤ ਮਹੀਨੇ ਦੇ ਵਿੱਚ ਠੰਡ ਜਿਹੜੀ ਹੁੰਦੀ ਹੈ ਨਾ, ਉਹ ਆਉਣੀ ਸ਼ੁਰੂ ਹੋ ਜਾਂਦੀ ਆ। ਅਤੇ ਜਦੋਂ ਮੈਂ ਇੱਥੋਂ ਘਰੋਂ ਨਿਕਲਿਆ ਸੀਗਾ ਉਦੋਂ ਥੋੜ੍ਹੀ ਜਿਹੀ ਗਰਮੀ ਸੀਗੀ, ਮੈਂ ਟੀ ਸ਼ਰਟ ਪਾ ਕੇ ਗਿਆ ਸੀ ਅਤੇ ਹੁਣ ਅੱਜ ਮੈਨੂੰ ਆਹ ਮੋਟੇ ਕੱਪੜੇ ਪਾਉਣੇ ਪੈਣੇ। ਅਤੇ ਇਸ ਕਰਕੇ ਹੁਣ ਜਿਹੜੀ ਆ ਠੰਡ ਸ਼ੁਰੂ ਹੋ ਜਾਣੀ ਆ, ਠੰਡ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਉਹ ਹੋਰ ਹੋ ਜਾਂਦਾ। ਅਤੇ ਇਸ ਤੋਂ ਇਲਾਵਾ ਇਹ ਜਿਹੜੀਆਂ ਵੀਡੀਓ ਹੋਣੀਆਂ ਮੈਂ ਰੋਜ਼ ਨਹੀਂ ਪਾ ਸਕਦਾ, ਕਿਉਂਕਿ ਜਿੱਦਾਂ ਹੁਣ ਦੋ ਵੀਡੀਓ ਇਸ ਹਫ਼ਤੇ ਬਣਾਈਆਂ ਤਾਂ ਅਗਲੇ ਹਫ਼ਤੇ ਜਦੋਂ ਬਣਾਊਂਗਾ ਘੱਟੋ ਘੱਟ ਜਿਹੜੇ ਦਸ ਪੰਦਰਾਂ ਜਦੋਂ ਹੋ ਜਾਣਗੇ ਨਾ, ਉਦੋਂ ਜਾ ਕੇ ਮੈਂ ਬਣਾਊਂਗਾ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਵੀਡੀਓ ਜਿਹੜੀਆਂ ਹੈਗੀਆਂ ਉਹਨਾਂ ਨੂੰ ਇਕੱਠੀਆਂ ਕਰਕੇ ਉਹਨਾਂ ਵੀਡੀਓ ਨੂੰ ਇਕੱਠਿਆਂ ਬਣਾ ਕੇ ਅਤੇ ਫਿਰ ਉਹਨੂੰ ਵਾਰੀ ਵਾਰੀ ਅਪਲੋਡ ਕਰਦਾ ਰਹਾਂ, ਤਾਂ ਕਿ ਕੰਸਿਸਟੈਂਸੀ ਜਿਹੜੀ ਹੈਗੀ ਆਪਣੀ, ਜਾਣੀ ਕਿ ਰੋਜ਼ ਵੀਡੀਓ ਜਿਹੜੀ ਪਾਉਣ ਵਾਲੀ ਹੈਗੀ ਆ ਜਾਂ ਤੀਜੇ ਦਿਨ ਰੱਖ ਲਾਂ, ਉਹ ਫਿਰ ਕੰਟੀਨਿਊ ਚੱਲਦੀ ਰਹੇ। ਪਰ ਇਹ ਮੈਨੂੰ ਪਤਾ ਹੈ ਕਿ ਇਹ ਮਤਲਬ ਮੁਸ਼ਕਿਲ ਵੀ ਹੋ ਸਕਦਾ, ਕਿਉਂਕਿ ਹਰ ਰੋਜ਼ ਵੀਡੀਓ ਬਣਾਉਣਾ, ਹਰ ਹਫ਼ਤੇ ਵੀਡੀਓ ਬਣਾਉਣਾ, ਇਹ ਮਤਲਬ ਮੁਸ਼ਕਿਲ ਆ, ਕਿਉਂਕਿ ਪੜ੍ਹਾਈ ਇੱਥੇ ਹਰ ਚੀਜ਼ ਮੇਨਟੇਨ ਕਰਨੀ ਪੈਂਦੀ ਆ। ਅਤੇ ਇਸ ਲਈ ਮੈਂ ਕੀ ਕਰੂੰਗਾ ਕਿ ਜਦੋਂ ਮੇਰੇ ਕੋਲ ਦਸ ਵੀਹ ਵੀਡੀਓ ਹੋ ਜਾਣਗੀਆਂ, ਮੰਨ ਲਾ ਮੈਂ ਇੱਕ ਹਫ਼ਤਾ ਦੋ ਹਫ਼ਤੇ ਨਹੀਂ ਵੀ ਗਿਆ, ਤਾਂ ਵੀ ਜਿਹੜੀਆਂ ਵੀਡੀਓ ਕੰਟੀਨਿਊਸਲੀ ਆਉਂਦੀਆਂ ਰਹਿਣਗੀਆਂ। ਅਤੇ ਇਸ ਕਰਕੇ ਇਹੀ ਕਾਰਨ ਆ ਮੇਰਾ। ਇਹ ਦੇਖ ਸਕਦੇ ਹਾਂ ਟ੍ਰੇਨ ਜਾਂਦੀ ਜਾਂਦੀ ਇਹ ਇੱਥੇ ਇੱਥੇ ਲਾਲ ਦਾ ਤੁਹਾਨੂੰ ਯੈਲੋ ਰੰਗ ਦੀਆਂ ਮਿਲਣੀਆਂ ਟ੍ਰੇਨਾਂ, ਠੀਕ ਹੈ ਜੀ। ਤੇ ਆਹ ਪਿੱਛੇ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ, ਤੁਹਾਨੂੰ ਮੈਂ ਥੋੜ੍ਹਾ ਹੋਰ ਵੀ ਦਿਖਾਉਣਾ। ਅਤੇ ਬਾਕੀ ਆਪਣੀ ਇੰਨੀਆਂ ਵੀਡੀਓ ਸੀਗੀਆਂ, ਅਤੇ ਬਾਕੀ ਜਿਹੜੀਆਂ ਹੈਗੀਆਂ ਉਹ ਮੈਂ ਹੋਰ ਜਦੋਂ ਜਾਊਂਗਾ ਉਦੋਂ ਅਪਲੋਡ ਕਰੂੰਗਾ। ਅਤੇ ਤੁਹਾਡਾ ਧੰਨਵਾਦ, ਆਪਣਾ ਭਰਾ ਸਪੋਰਟ ਕਰਿਓ। ਅਤੇ ਬਸ ਇੰਨੀ ਗੱਲ ਕਹਿਣੀ ਸੀਗੀ। ਅਤੇ ਬਾਕੀ ਜਿਹੜੀ ਵੀ ਚੀਜ਼ ਹੋਊਗੀ ਉਹ ਮੈਂ ਤੁਹਾਨੂੰ ਦੱਸਦਾ ਰਹੂੰਗਾ, ਅਪਡੇਟ ਕਰਦਾ ਰਹੂੰਗਾ। ਅਤੇ ਬਾਕੀ ਜਿਹੜੀਆਂ ਵੀਡੀਓ ਹੈਗੀਆਂ ਉਹਨਾਂ ਨੂੰ ਮੈਂ ਐਡਿਟ ਕਰਨ ਦੀ ਕੋਸ਼ਿਸ਼ ਕਰਕੇ ਅਪਲੋਡ ਕਰੂੰਗਾ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਵੀਡੀਓ ਅਪਲੋਡ ਕਰੂੰਗਾ। Thank you so much. ਅਤੇ ਮੈਂ ਹੁਣ ਜਾ ਰਿਹਾ ਖਾਣ, ਭੁੱਖ ਬਹੁਤ ਲੱਗੀ ਆ। ਇੱਥੇ ਲੋਕਲ ਸ਼ੋਪ ਤੋਂ ਕੁਛ ਨਾ ਕੁਛ ਖਾ ਲੂੰਗਾ ਅਤੇ ਫਿਰ ਸੌਂ ਜਾਊਂਗਾ। ਅਤੇ ਬਸ ਇੰਨਾ ਹੀ ਸੀਗਾ। Thank you so much.